Anandpur Sahib ਦੀ ਸ਼ੁਰੂਆਤ ਕਿਵੇਂ ਹੋਈ ਤੇ Anandpur ਸਾਹਿਬ ਦਾ ਨਾਮ Anandpur ਸਾਹਿਬ ਕਿਵੇਂ ਰੱਖਿਆ ਗਿਆ, ਇਹ ਸਾਰਾ ਇਤਿਹਾਸ ਜਾਣਨ ਲਈ ਤੁਸੀਂ ਸਾਡਾ ਵਲੌਗ ਜ਼ਰੂਰ ਦੇਖਿਓ ਸ਼ੁਰੂਆਤ ਤੋਂ ਐਂਡ ਤੱਕ ਤੇ ਵਿੱਚ ਸਕਿਪ ਨਾ ਕਰਿਓ। ਵਧਦੇ ਹਾਂ ਵਲੌਗ ਵੱਲ ਆਪਾਂ ਮਿੱਤਰੋ। ਸਤਿ ਸ੍ਰੀ ਅਕਾਲ ਵੀ ਮਿੱਤਰੋ, ਅੱਜ ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਘੈਂਟ ਜਿਹੇ ਵਲੌਗ ਵਿੱਚ। ਤੇ ਅੱਜ ਅਸੀਂ ਸਾਰੀ ਫੈਮਿਲੀ Anandpur ਸਾਹਿਬ ਜਾ ਰਹੇ ਹਾਂ ਮੱਥਾ ਟੇਕਣ ਲਈ, ਕਿਉਂਕਿ ਥੋੜ੍ਹੇ ਦਿਨਾਂ ਬਾਅਦ ਵਿਸਾਖੀ ਆ ਰਹੀ ਹੈ। ਤੇ ਮੈਂ ਕਿਹਾ ਵੀ ਇੱਕ ਤੁਹਾਡੇ ਲਈ ਵਧੀਆ ਜਿਹਾ ਵਲੌਗ ਬਣਾ ਦਈਏ ਤੇ ਤੁਹਾਨੂੰ ਸਾਰਾ ਇਤਿਹਾਸ ਦੱਸ ਦਈਏ, ਵਿਸਾਖੀ ਦਾ ਤਿਉਹਾਰ ਕਿਵੇਂ ਮਨਾਉਣਾ ਸ਼ੁਰੂ ਹੋਇਆ ਤੇ ਵਿਸ Anandpur ਸਾਹਿਬ ਦਾ ਨਾਮ Anandpur ਸਾਹਿਬ ਕਿਵੇਂ ਪਿਆ, ਸਾਰਾ ਇਤਿਹਾਸ ਮੈਂ ਕਿਹਾ ਤੁਹਾਨੂੰ ਦੱਸ ਦਈਏ ਇੱਥੇ ਜਾ ਕੇ। ਸੋ ਮਿੱਤਰੋ, ਵਿਸਾਖੀ ਦੇ ਕਰਕੇ ਬਹੁਤ ਸਾਰੀ ਸੰਗਤ Anandpur ਸਾਹਿਬ ਜਾ ਰਹੀ ਸੀ ਤੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਜਾ ਰਹੀ ਸੀ। ਰਸਤੇ ਵਿੱਚ ਬਹੁਤ ਸੰਗਤ ਸਾਨੂੰ ਮਿਲੀ। ਸੋ ਗੁਰਦੁਆਰਾ ਸਾਹਿਬ ਜਾਂਦੇ ਹੋਏ ਮਿੱਤਰੋ, ਸਾਹਮਣੇ ਇੰਨਾ ਸੋਹਣਾ ਵਿਊ ਆ ਰਿਹਾ ਸੀਗਾ, ਅੱਖਾਂ ਪੂਰੀਆਂ ਖੁਸ਼ ਹੋ ਜਾਂਦੀਆਂ ਸੀ ਇੰਨਾ ਵਧੀਆ ਵਿਊ ਨੂੰ ਦੇਖ ਕੇ।
ਮਿੱਤਰੋ, ਆਪਾਂ ਪਹੁੰਚ ਗਏ ਸੀ Anandpur ਸਾਹਿਬ, ਇਹ ਪਾਰਕਿੰਗ 'ਚ ਆ ਤੇ ਥੋੜ੍ਹੇ ਦਿਨਾਂ ਬਾਅਦ ਵਿਸਾਖੀ ਵੀ ਆ। ਦੇਖੋ ਕਿੰਨੀ ਭੀੜ ਬਈ, ਕਿੱਥੇ ਕਿੱਥੇ ਤੱਕ ਗੱਡੀਆਂ ਭਰੀਆਂ ਪਈਆਂ ਨੇਗੀਆਂ। ਉਧਰ ਗੁਰਦੁਆਰਾ ਸਾਹਿਬ ਆ ਮਿੱਤਰੋ, ਦੇਖੋ ਬਾਬੇ ਕਿੰਨੀ ਭੀੜ ਹਨਾ। ਇੱਕ ਸੂਰਜ ਵੀ ਸਿੱਧਾ ਤਿੱਖਾ ਪੈਂਦਾ ਵਾ ਮੂੰਹ ਤੇ। ਬਾਕੀ ਗੁਰੂ ਘਰ ਦੇਖੋ ਕਿੰਨਾ ਸੋਹਣਾ ਲੱਗਦਾ।
Anandpur ਸਾਹਿਬ ਦੀ ਸਥਾਪਨਾ ਸਿੱਖ ਗੁਰੂ ਗੁਰੂ ਤੇਗ ਬਹਾਦਰ ਜੀ ਨੇ ਸੋਲਾਂ ਸੌ ਪੈਂਹਠ ਈਸਵੀ ਵਿੱਚ ਕੀਤੀ ਸੀ। ਸ਼ਿਵਾਲਿਆਂ ਦੀਆਂ ਪਹਾੜੀਆਂ ਦੇ ਪੈਰਾਂ ਵਿੱਚ ਵਸੇ Anandpur ਸਾਹਿਬ ਦੀ ਸਿੱਖ ਪੰਥ ਦੀ ਇਤਿਹਾਸ ਇਤਿਹਾਸਿਕ ਮਹੱਤਤਾ ਬਹੁਤ ਆ। Anandpur ਸਾਹਿਬ ਦੀ ਸਥਾਪਨਾ ਉੱਨੀ ਜੂਨ ਸੋਲਾਂ ਸੌ ਪੈਂਹਠ ਈਸਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਭੋਰਾ ਸਾਹਿਬ ਦੇ ਸਥਾਨ 'ਤੇ ਸਮੇਂ ਦੀ ਪਰੰਪਰਾ ਅਨੁਸਾਰ ਮੋਢੀਗੜ੍ਹ 'ਤੇ ਰੱਖੀ ਗਈ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀਰਤਪੁਰ ਸਾਹਿਬ ਤੋਂ ਨੌ ਕਿਲੋਮੀਟਰ ਦੂਰ ਪਹਾੜਾਂ ਵੱਲ Anandpur ਸਾਹਿਬ ਵਸਾਇਆ। ਇਸ ਦਾ ਪਹਿਲਾ ਨਾਮ ਮੱਖੋਵਾਲ ਸੀ। ਇੱਥੇ ਮੱਖੋਵਾਲ ਨਾਂ ਦਾ ਇੱਕ ਡਾਕੂ ਰਹਿੰਦਾ ਸੀ, ਜਿਹੜਾ ਇੱਥੇ ਕਿਸੇ ਨੂੰ ਵਸਣ ਨਹੀਂ ਦਿੰਦਾ ਸੀ। ਗੁਰੂ ਤੇਗ ਬਹਾਦਰ ਜੀ ਨੇ ਆਪਣੀ ਪੂਜਨੀ ਮਾਤਾ ਨਾਨਕੀ ਜੀ ਦੇ ਨਾਂ 'ਤੇ ਚੱਕ ਨਾਨਕੀ ਨਾਮੀ ਨਗਰ ਵਸਾਇਆ, ਤਾਂ ਮੱਖੋ ਇੱਥੋਂ ਡਰ ਕੇ ਭੱਜ ਗਿਆ, ਜਿੱਥੇ ਨੌ ਸਾਲ ਦੀ ਉਮਰ ਵਿੱਚ ਬਾਲਕ ਗੋਬਿੰਦ ਰਾਏ ਨੇ ਚੱਕ ਨਾਨਕੀ ਤੋਂ ਆਪਣੇ ਪਿਤਾ ਸ੍ਰੀ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਦੇਣ ਲਈ ਆਪਣੇ ਹੱਥੀਂ ਦਿੱਲੀ ਵੱਲ ਤੋਰ ਦਿੱਤਾ ਸੀ, ਤਾਂ ਚੱਕ ਨਾਨਕੀ ਨੂੰ Anandpur ਸਾਹਿਬ ਬਣਾ ਦਿੱਤਾ ਗਿਆ।
ਸ਼੍ਰੀ Anandpur ਸਾਹਿਬ ਉਹ ਮਹਾਨ ਸਥਾਨ ਹੈ ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਬਾਬਾ ਜੁਝਾਰ ਸਿੰਘ ਜੀ ਸੰਨ ਸੋਲਾਂ ਸੌ ਨੱਬੇ ਈਸਵੀ, ਦੂਸਰੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਸੰਨ ਸੋਲਾਂ ਸੌ ਛਿਆਨਵੇਂ ਈਸਵੀ, ਤੀਸਰੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ Anandpur ਸਾਹਿਬ ਵਿੱਚ ਜਨਮ ਲਿਆ। ਸ਼੍ਰੀ Anandpur ਸਾਹਿਬ ਜੀ ਵਿੱਚ ਕੇਸਗੜ੍ਹ ਸਾਹਿਬ ਵਿਖੇ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਨੀਂਹ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਰਾਹੀਂ ਰੱਖੀ ਗਈ ਸੀ। ਸ਼੍ਰੀ Guru gobind singh ji ਤਕਰੀਬਨ ਉਣੱਤੀ ਸਾਲ ਸ਼੍ਰੀ Anandpur ਸਾਹਿਬ ਵਿਖੇ ਰਹੇ। ਗੁਰੂ ਜੀ ਨੇ ਹੋਲਾ ਮਹੱਲਾ ਵਰਗੇ ਵਿਲੱਖਣ ਤਿਉਹਾਰ ਬਣਾਏ। ਹੋਲਾ ਮਹੱਲਾ ਦੋ ਸ਼ਬਦਾਂ ਦਾ ਸੁਮੇਲ ਹੈ। ਹੋਲੇ ਦਾ ਮਤਲਬ ਹੈ ਹਮਲਾ ਕਰਨਾ ਅਤੇ ਮਹੱਲੇ ਦਾ ਮਤਲਬ ਹੈ ਜਿਸ ਜਗ੍ਹਾ ਉੱਤੇ ਹਮਲਾ ਕਰਨਾ। Anandpur ਸਾਹਿਬ ਨੂੰ ਸਿੱਖ ਭੌਤਿਕ ਵਿਦਵਾਨ ਅਤੇ ਵਕਤ ਦੇ ਵਿਦਵਾਨ ਦਾ ਕੇਂਦਰ ਬਣਾਉਣ ਲਈ ਪੰਜ ਕਿਲ੍ਹੇ ਆਨੰਦਗੜ੍ਹ, ਲੋਹਗੜ੍ਹ, ਹਲੋਗੜ੍ਹ, ਤਾਰਾਗੜ੍ਹ, ਫਤਿਹਗੜ੍ਹ ਦੀ ਉਸਾਰੀ ਕਰਵਾਈ ਗਈ, ਜਿਸ ਵਿੱਚੋਂ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਵਿਚਕਾਰ ਰੱਖਿਆ ਗਿਆ, ਜਿਸ ਦੇ ਆਲੇ ਦੁਆਲੇ ਪੰਜ ਕਿਲ੍ਹੇ ਉਸਾਰੇ। ਕੇਸਗੜ੍ਹ ਸਾਹਿਬ ਦੇ ਅਸਥਾਨ 'ਤੇ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਪੰਜ ਪਿਆਰਿਆਂ ਦੀ ਚੋਣ ਕਰਕੇ ਖਾਲਸਾ ਪੰਥ ਦੀ ਸਰਜਣਾ ਕੀਤੀ ਗਈ ਸੀ। ਸ਼੍ਰੀ Guru gobind singh ji ਨੇ Anandpur ਸਾਹਿਬ ਵਿੱਚ ਸਭ ਤੋਂ ਪਹਿਲਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਹੀ ਉਸਾਰਿਆ ਸੀ। ਇਹ ਅਪ੍ਰੈਲ ਸੋਲਾਂ ਸੌ ਉਣਾਨਵੇਂ ਈਸਵੀ ਵਿੱਚ ਬਣਨਾ ਸ਼ੁਰੂ ਹੋਇਆ ਸੀ। ਮੰਨਿਆ ਜਾਂਦਾ ਹੈ ਇਹ ਕਿਲ੍ਹਾ ਸਭ ਤੋਂ ਉੱਚਾ ਅਤੇ ਸਭ ਤੋਂ ਮਜ਼ਬੂਤ ਕਿਲ੍ਹਾ ਸੀ।
ਆ ਫੜੀ ਮੰਮੀ ਦੇ ਆਇਓ, ਵਧੀਆ ਹੈਵੀ ਚ ਆ। ਲਓ ਜੀ, ਇੱਥੇ ਪਿਸਤੌਲ ਪਸਤੂਲ ਵੀ ਕਾਫੀ ਕੂਫੀ ਟੰਗੇ ਹੋਏ, ਦੇਖੋ ਉਧਰ ਬੜੇ ਘੈਂਟ ਲੱਗਣ ਡੇ ਆ ਨਾ। ਵਾਹ ਵਾਹ, ਕਿਆ ਬਾਤਾਂ ਨੇ, ਸੋਹਣੀਆਂ ਲੱਗਦੀਆਂ ਨੇ ਹੈਗੀਆਂ ਆਹ ਦਨਾਲੀਆਂ, ਬਾਰਾਂ ਬੋਰਡ ਹੈ ਤਾਂ ਵੈਸੇ ਤਿੱਤਰ ਮਾਰੀ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਪਿਸਤੌਲ। ਸ਼ਸਤਰਾਂ ਦੀ ਬਾਈ ਫੁੱਲ ਇੱਧਰ ਦੁਕਾਨਾਂ ਨੇਗੀਆਂ, ਆਪਣੇ ਉੱਧਰ ਇੰਨੀਆਂ ਹੁੰਦੀਆਂ ਨੇਗੀਆਂ।
ਲਓ ਜੀ, ਦਰਸ਼ਨ ਮੇਲੇ ਆਪਣੇ ਵਧੀਆ ਹੋ ਗਏ ਤੇ ਇੱਕ ਆਪਾਂ ਸਰਵਲੋ ਦੀ ਤਲਵਾਰ ਲਈ, ਬਹੁਤ ਤਿੱਖੀ ਬਾਬਿਓ, ਬੜੀ ਤਿੱਖੀ ਆ, ਬੜੀ ਘੈਂਟ ਵੀ ਤੇ ਬੜੀ ਹੈਵੀ ਵੀ। ਇਹਨੂੰ ਹੋਰ ਤਿੱਖੀ ਕਰਵਾਉਂਗਾ ਪਿੰਡ ਜਾ ਕੇ। ਗੱਡੀ ਕੱਢ ਲਈ ਆ ਮਿੱਤਰੋ। ਗੁਰੂ ਘਰ ਦੇਖੋ ਕਿੰਨਾ ਸੋਹਣਾ ਲੱਗਦਾ। ਉਹ ਵੀ ਬਾਈ ਇੱਥੋਂ ਗੱਡੀ ਕੱਢਣੀ ਬੜੀ ਔਖੀ ਆ, ਕਿਉਂਕਿ ਬਹੁਤ ਗੱਡੀਆਂ ਦੇਖੋ ਵਿਚਾਲੀ ਲਾਈ ਹੋਈ ਆ ਬਾਬੇ ਉਹ ਗੱਡੀ। ਇੱਕ ਮਿੰਟ। ਦਰਸ਼ਨ ਮੇਲੇ ਮਿੱਤਰੋ ਆਪਣੇ ਪੂਰੇ ਵਧੀਆ ਹੋ ਗਏ ਨੇਗੇ ਤੇ ਮਤਲਬ ਆਨੰਦ ਆ ਗਿਆ। ਬਸ ਗਰਮੀ ਬਹੁਤ ਜ਼ਿਆਦਾ ਸੀਗੀ ਬਾਈ, ਛੋਟੇ ਛੋਟੇ ਬੱਚੇ ਸੀਗੇ, ਮੈਨੂੰ ਉਹਨਾਂ ਤੇ ਵਿਚਾਰਿਆਂ ਨੂੰ ਤਰਸ ਆਉਂਦਾ ਸੀ ਕਿਉਂਕਿ ਗਰਮੀ ਸੀਗੀ ਤੇ ਭੀੜ ਭੜੱਕਾ ਤੁਹਾਨੂੰ ਪਤਾ ਵਾ ਜੀ। ਹੁਣ ਤੇ ਮਤਲਬ ਆਪਣੇ ਵਿਸਾਖੀ ਆ ਰਹੀ ਆ ਵੀ ਨਵਾਂ ਸਾਲ ਚੜ੍ਹਨਾ ਆਪਣਾ, ਸਿੱਖਾਂ ਦਾ ਨਵਾਂ ਸਾਲ ਚੜ੍ਹਨਾ, ਤੇ ਉਹਦੇ ਕਰਕੇ ਵੀ ਇੰਨਾ ਭੀੜ ਆ ਨਾ ਤੇ ਉਤਸ਼ਾਹ ਵੀ ਆ ਸੰਗਤ ਵਿੱਚ ਬਾਈ। ਅੱਗੇ ਗੁਰੂ ਘਰ ਓਏ ਹੋਏ ਹੋਏ ਬਾਈ ਬਹੁਤ ਜ਼ਿਆਦਾ ਖੂਬਸੂਰਤ ਲੱਗਦਾ, ਸੰਗਤ ਵੀ ਬਹੁਤ ਆ। ਬਾਈ ਕੋਈ ਨਵੀਂ ਥਾਰ ਲੈ ਕੇ ਆਇਆ ਵਾ, ਏ ਐਫ ਲਿਖਿਆ ਹੋਇਆ ਨਾ। ਤੇ ਇੱਥੋਂ ਨਿਕਲਣਾ ਬਹੁਤ ਔਖਾ ਕਿਉਂਕਿ ਤਾਂ ਗੇਟ ਨੈਰੋ ਆ ਤੇ ਇੱਥੇ ਰੇਹੜੀਆਂ ਵਾਲੇ ਲੱਗੇ ਹੋਏ ਨੇਗੇ, ਤੇ ਜਿਸ ਕਰਕੇ ਇੱਥੋਂ ਨਿਕਲਣਾ ਬੜਾ ਔਖਾ। ਬਾਕੀ ਬਈ ਉਹ ਹੈਰੀਅਰ ਦੇ ਅਲੋਏ ਚੈੱਕ ਕਰੋ, ਓਏ ਹੋਏ ਹੋਏ ਹੋਏ, ਕਿਆ ਬਾਤਾਂ ਨੇ ਮਿੱਤਰੋ, ਕਿਆ ਬਾਤਾਂ ਨੇ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਨਾ, ਲਾਈਕ ਕਰ ਦਿਓ। ਤੇ ਮੈਂ ਥੋੜਾ ਜਿਹਾ ਉਹ ਕਰਕੇ ਵੌਇਸ ਓਵਰ ਕਰਕੇ ਬਣਾਈ ਆ ਕਿ ਇਤਿਹਾਸ ਤੁਹਾਨੂੰ ਥੋੜਾ ਬਹੁਤ ਦੱਸਿਆ ਵਾ ਹਨਾ, ਤੇ ਬਾਕੀ ਮੈਨੂੰ ਦੱਸਿਓ ਠੀਕ ਆ। ਪਹਿਲਾਂ ਮੰਮੀ ਇਹਨਾਂ ਨੂੰ ਬਿਠਾਈਏ ਫਟਾਫਟ ਤੇ ਫਿਰ ਪਿੰਡ ਨੂੰ ਚੱਲੀਏ।